ਜਸਪਾਲ ਬੁੱਟਰ ਜੀ ਕਹਿ ਰਹੇ ਨੇ ਕਿ ਖਾਲੜਾ ਸਾਹਿਬ ਵਾਲੀ ਕਹਿੰਦੇ ਫਿਲਮ ਪੰਜਾਬ ਦੇ ਵਿੱਚ ਬੈਨ ਹੋ ਗਈ। ਬੈਨ ਨਹੀਂ, ਸ਼ਾਇਦ ਉਹ ਰਿਲੀਜ਼ ਇੱਕ ਵਾਰੀ ਪੋਸਟਪੋਨ ਕਰ ਦਿੱਤੀ ਉਹਦੀ।
ਔਰ ਰਿਲੀਜ਼ਿੰਗ ਉਹਦੀ ਕੌਮਾਂਤਰੀ ਪੱਧਰ ਤੇ ਜਿਹੜੀ ਹੋਣੀ ਸੀ ਉਹ ਵੀ ਟਲ ਗਈ ਹੈ, ਸ਼ਾਇਦ ਸੱਤ ਫਰਵਰੀ ਦੀ ਸੀਗੀ।
ਜੀ। ਹੂੰ।
ਉਹ ਉਹਨਾਂ ਦੀ ਟੀਮ ਵੀ ਬਸ ਠੀਕ ਠਾਕ ਹੀ ਹੈ ਜੀ, ਵੀ ਸਿਰਸੇ ਨੂੰ ਵੀ ਮਿਲ ਆਇਆ ਦਿਲਜੀਤ ਜਾ ਕੇ, ਉਹਦੇ ਘਰੇ ਜਾ ਆਇਆ, ਗੇੜਾ ਕੱਢ ਆਇਆ, ਮੋਦੀ ਕੋਲ ਵੀ ਜਾ ਆਇਆ, ਸਾਰਾ ਕੁਝ ਹੋਇਆ, ਬਾਵਜੂਦ ਇਸ ਤੇ ਉਹ ਫਿਲਮ ਰਿਲੀਜ਼ ਨਹੀਂ ਕਰਨ ਦੇ ਰਹੇ।
ਹੂੰ। ਜੀ। ਹੂੰ।
ਕੱਟ ਕਹਿੰਦੇ ਆ ਕਿ ਸੌ ਡੇਢ ਸੌ ਕੱਟ ਆ, ਉਹ ਮੰਨ ਲਓ ਤੇ ਲਾ ਲਓ, ਉਹ ਬੀਬੀ ਖਾਲੜਾ ਨਹੀਂ ਕੱਟ ਲਾਉਣ ਦੇਵੇਗੀ।
ਹੂੰ। ਹੂੰ।
ਤੇ ਟੀਮ ਜਿਹੜੀ ਆ ਉਹ ਧੱਕਾ ਧੱਕਾ ਕਰੀ ਜਾਂਦੀ, ਧੱਕਾ ਕੌਣ ਕਰਦਾ ਉਹ ਤੇ ਦੱਸ ਦਿਓ।
ਬਿਲਕੁਲ।
ਫਿਲਮ ਤੇ ਤੁਹਾਡੀ ਉਹ ਰੋਲ ਦੇਣਗੇ ਮੇਰੇ ਖਿਆਲ ਦੇ ਨਾਲ, ਜੇ ਆਹੀ ਹਾਲ ਰਿਹਾ।
ਹੂੰ। ਜੇ ਇੰਨੇ ਕੱਟ ਲੱਗ ਗਏ ਤਾਂ ਆਪਾਂ ਉਦੋਂ ਵੀ ਗੱਲ ਕੀਤੀ ਸੀ ਕਿ ਜੋ ਰੀੜ੍ਹ ਦੀ ਹੱਡੀ ਤੇ ਨਿਕਲ ਗਈ ਹੈ ਵਿੱਚੋਂ।
ਜੇ ਉਹ ਰਿਲੀਜ਼ ਹੁੰਦੀ ਹੈ ਤਦ ਵੀ ਉਹ ਰੁਲ ਗਈ, ਜੇ ਰਿਲੀਜ਼ ਨਹੀਂ ਹੁੰਦੀ ਤਦ ਵੀ ਰੁਲ ਗਈ।
ਜੀ। ਤਦ ਵੀ ਰੁਲ ਗਈ, ਬਿਲਕੁਲ।
ਉਹ ਧੱਕਾ ਕੌਣ ਕਰ ਰਿਹਾ? ਘੱਟੋ ਘੱਟ ਉਹਦਾ ਨਾਂ ਤੇ ਲੈਣ ਦੀ ਜ਼ਰੂਰਤ ਕਰੋ ਕਿ ਫਿਲਮਾਂ ਬਣਾਉਣ ਜੋਗੀ ਨਾਂ ਲਓ, ਆਪੇ ਪਤਾ ਲੱਗੇ ਲੋਕਾਂ ਨੂੰ ਕਿ ਕੌਣ ਕਰ ਰਿਹਾ ਤੇ ਕਿਸ ਪੱਧਰ ਤੇ ਧੱਕਾ ਕਰ ਰਿਹਾ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਠੀਕ ਹੈ ਨਾ ਜੀ। ਉਹ ਦਿਲਜੀਤ ਵੀ ਇੱਕ ਸਟੋਰੀ ਜੀ ਸ਼ੇਅਰ ਕਰ ਦਿੰਦਾ ਕੋਡ ਵਰਡਾਂ ਜਿਹਾਂ 'ਚ, ਤੇ ਉਹਨਾਂ ਦੀ ਜਿਹੜੀ ਉਹ ਪ੍ਰੋਡਿਊਸਰ ਟੀਮ ਹੈ।
ਜੀ।
ਸਰ, ਇਸ ਫਿਲਮ ਦੀ ਜਰਨੀ ਬਾਰੇ ਮੈਂ ਤੁਹਾਨੂੰ ਅੱਗੇ ਕਿਹਾ ਸੀਗਾ, ਇਹ ਫਿਲਮ ਐਕਚੁਅਲ 'ਚ ਦੀਪ ਸਿੱਧੂ ਨੇ ਬਣਾਉਣੀ ਸੀਗੀ ਸਭ ਤੋਂ ਪਹਿਲਾਂ, ਠੀਕ ਹੈ ਜੀ।
ਹੂੰ। ਜੀ। ਹੂੰ।
ਦੀਪ ਸਿੱਧੂ ਹੋਰੀ ਲੱਗੇ ਹੋਏ ਸਨ ਇਸ ਫਿਲਮ ਦੇ ਵਿੱਚ, ਪਰ ਜੋ ਪਰਿਵਾਰ ਸੀ ਉਹਨਾਂ ਦੇ ਨਾਲ ਸੰਪਰਕ ਉਸ ਟੀਮ ਦਾ ਹੋ ਗਿਆ, ਪ੍ਰੋਡਕਸ਼ਨ ਹਾਊਸ ਦਾ ਹੋ ਗਿਆ।
ਹੂੰ। ਜੀ।
ਉਹ ਵੱਡਾ ਪ੍ਰੋਡਕਸ਼ਨ ਹਾਊਸ ਸੀਗਾ, ਵੱਡਾ ਬਜਟ ਸੀਗਾ।
ਹੂੰ। ਹੂੰ।
ਉਧਰੋਂ ਦੀਪ ਸਿੱਧੂ ਦੀ ਫਿਰ ਤੁਹਾਨੂੰ ਪਤਾ ਹੀ ਆ ਸੰਘਰਸ਼ ਚ ਆਮਦ ਹੁੰਦੀ ਆ, ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਵਿਚਾਰੇ ਦੀ।
ਜੀ ਜੀ ਜੀ। ਹੂੰ।
ਤਾਂ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਫਿਲਮ ਬਣ ਜਾਂਦੀ ਆ, ਫਿਲਮ ਵੱਡੀ ਬਣੀ ਹੋਏਗੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਸ਼ੱਕ ਨਹੀਂ ਹੈ, ਬਿਲਕੁਲ।
ਦਿਲਜੀਤ ਨੇ ਵੱਡੀ ਫਿਲਮ ਬਣਾ ਦਿੱਤੀ ਹੋਏਗੀ। ਅੱਗੇ ਚਮਕੀਲਾ ਆਪਾਂ ਦੇਖਿਆ ਕਿ ਚਮਕੀਲੇ ਨੂੰ ਬਹੁਤ ਵੱਡੀ ਫਿਲਮ ਬਣਾ ਦਿੱਤਾ ਗਿਆ ਸੀਗਾ।
ਹੂੰ। ਬਿਲਕੁਲ।
ਤਾਂ ਮੇਰਾ ਮੰਨਣਾ ਹੈ, ਜਿੰਨਾ ਕੁ ਮੇਰਾ ਮਤਲਬ ਕਿ ਫਿਲਮਾਂ ਪ੍ਰਤੀ ਹੈ ਨਜ਼ਰੀਆ, ਤਾਂ ਫਿਲਮ ਤਾਂ ਵੱਡੀ ਬਣ ਗਈ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ।
ਪਰ ਗੱਲ ਇਹ ਆ ਕਿ ਉਹ ਬਸ ਹੁਣ ਦੁਚਿੱਤੀ 'ਚ ਨੇ ਟੀਮ ਵਾਲੇ ਵੀ, ਚਲੋ ਵੀ ਹੱਥੋਂ ਸਿੱਟਿਆ ਜਿਹੜਾ ਕੁਛ ਆਉਂਦਾ ਆ ਜਾਵੇ।
ਇਸੇ ਕਰਕੇ ਸ਼ਾਇਦ ਕੱਟ ਲਾਏ ਜਾ ਰਹੇ ਆ ਵਾਰ-ਵਾਰ। ਹੂੰ। ਹੂੰ।
ਤਾਂ ਬੀਬੀ ਖਾਲੜਾ ਨੇ ਕੱਟ ਨਹੀਂ ਮਨਜ਼ੂਰ ਕਰਨੇ। ਮੈਂ ਬਹੁਤ ਪਹਿਲਾਂ ਕਿਹਾ ਸੀਗਾ ਕਿ ਬੀਬੀ ਖਾਲੜਾ ਕੱਟ ਮਨਜ਼ੂਰ ਨਹੀਂ ਕਰਨਗੇ, ਕਿਉਂਕਿ ਇਹਨਾਂ ਨੇ ਜੋ ਰਾਈਟਸ ਦਿੱਤੇ ਸੀਗੇ ਬੜੀਆਂ ਸਖਤ ਸ਼ਰਤਾਂ ਤੇ ਤਹਿਤ ਦਿੱਤੇ ਨੇ।
ਜੀ। ਹੂੰ। ਹੂੰ।
ਜੇ ਤਾਂ ਹੁੰਦਾ ਕੋਈ ਤੁਹਾਡੇ ਮੇਰੇ ਵਰਗਾ, ਉਹਦੇ ਤੋਂ ਤਾਂ ਪ੍ਰੋਡਿਊਸਰ ਲੱਲੇ ਭੱਬੇ ਮਾਰ ਕੇ ਰਾਈਟਸ ਲੈ ਜਾਂਦੇ ਨੇ, ਠੀਕ ਹੈ ਨਾ ਜੀ।
ਜੀ। ਲੈ ਜਾਂਦੇ ਆ। ਜੀ।
ਉਹ ਤਾਂ ਬਾਅਦ ਚ ਫਿਰ ਤੁਹਾਨੂੰ ਦਿਖਾਉਂਦੇ ਵੀ ਨਹੀਂ ਫਿਲਮ ਕਈ ਵਾਰ, ਠੀਕ ਹੈ ਨਾ ਜੀ।
ਆਪਣੇ ਵੀ ਵੱਸ ਦੀ ਗੱਲ ਨਹੀਂ ਰਹਿੰਦੀ, ਬਿਲਕੁਲ।
ਤੁਸੀਂ ਕਹੋ ਕਿ ਮੈਨੂੰ ਦਿਖਾ ਦਿਓ, ਅਗਲਾ ਕਹਿੰਦਾ ਨਾ ਨਾ ਤੇਰਾ ਕੀ, ਤੂੰ ਤਾਂ ਛੱਤੀ ਥਾਂ ਤੇ ਕਹਿ ਦੇਂਗਾ ਕਿ ਆ ਵੀ ਕੱਟ ਦਿਓ ਜੀ, ਆ ਵੀ ਕੱਟ ਦਿਓ।
ਹੂੰ। ਹੂੰ। ਇਹ ਹੁਣ ਸਾਡੀ ਹੈ।
ਨਾ, ਹੁਣ ਸਿਨੇਮੇ 'ਚ ਹੀ ਦੇਖ ਲਈ, ਪ੍ਰੀਮੀਅਰ ਹੀ ਦੇਖੀ।
ਹੂੰ ਹੂੰ ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਬੀਬੀ ਖਾਲੜਾ ਕਿਉਂਕਿ ਪੜ੍ਹੀ ਲਿਖੀ ਫੈਮਿਲੀ ਸੀਗੀ, ਤਾਂ ਇਹਨਾਂ ਨੇ ਬਹੁਤ ਸ਼ਰਤਾਂ ਰੱਖ ਕੇ ਰਾਈਟਸ ਦਿੱਤੇ ਸਨ, ਤਾਂ ਉਹਨਾਂ ਸ਼ਰਤਾਂ ਦਾ ਇਸਤੇਮਾਲ ਫਿਰ ਹੋ ਜਾਂਦਾ ਜੀ।
ਹੂੰ। ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਜਤਿੰਦਰਪਾਲ ਜੀ, ਆਪਾਂ ਕੱਲ੍ਹ ਹੀ ਇਸ ਪਿੰਡ ਬਾਰੇ ਗੱਲਬਾਤ ਕੀਤੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਧਿਕਾਰੀਆਂ ਨੇ ਹਵਾ ਦੇ ਵਿੱਚ ਹੀ ਬਣਾਤਾ ਪਿੰਡ, ਅਤੇ ਆਪਾਂ ਵੀ ਕੱਲ੍ਹ ਇਸੇ 'ਤੇ ਗੱਲ ਕੀਤੀ ਸੀ ਕਿ ਭਾਈ ਇਹ ਪਿੰਡ ਕੋਈ ਲੱਭ ਕੇ ਦਿਖਾਓ ਤੁਸੀਂ। ਅਸੀਂ ਇਸ 'ਤੇ ਕਾਫੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ। ਮਿੱਤਰ ਕਹਿ ਰਹੇ ਨੇ ਜੱਟ ਔਨ ਫਾਇਰ ਜੀ ਕਹਿੰਦੇ ਓ ਟੀ ਟੀ 'ਤੇ ਰਿਲੀਜ਼ ਕਰਦੇ ਨੇ। ਪਹਿਲਾਂ ਵੀ ਗੱਲ ਕੀਤੀ ਸੀ ਆਪਾਂ ਇਸ ਚੀਜ਼ ਬਾਰੇ ਵੀ ਕਿ ਕਰਦੇ ਨੇ, ਪਰ ਉਹ ਚਲੋ ਇਹ ਹੁਣ ਉਹਨਾਂ ਦੀ ਟੀਮ ਦਾ ਫੈਸਲਾ ਹੈ ਕਿਵੇਂ ਕਰਦੇ ਨੇ ਜਾਂ ਕੀ ਕਾਰਨ ਹੈ ਇਹਦਾ ਪਤਾ ਹੈ।
ਆਹ ਤਾਂ ਉਹਨਾਂ ਦੀ ਪ੍ਰਾਪਰਟੀ ਹੈ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਦੀ ਪ੍ਰਾਪਰਟੀ ਹੈ, ਉਹਨਾਂ ਕਰਨੀ ਜਾਂ ਨਹੀਂ ਕਰਨੀ ਤੇ ਉਹਨਾਂ ਦਾ ਨਿੱਜੀ ਕਹਿ ਲਓ ਕਿ ਫੈਸਲਾ ਹੈ।
ਜੀ ਜੀ ਬਿਲਕੁਲ ਬਿਲਕੁਲ। ਹੂੰ ਜੀ।
ਪਰ ਮੇਰੇ ਖਿਆਲ ਦੇ ਨਾਲ ਕਾਫੀ ਫਿਲਮ ਦਾ ਨੁਕਸਾਨ ਹੋ ਗਿਆ ਜੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਮਿੰਟੂ ਜੀ।